ਫਗਵਾੜਾ ਦੇ ਸਤਨਾਮਪੁਰਾ ਵਿਖੇ ਨੌਸਰਬਾਜ ਮੋਬਾਈਲ ਦੀ ਦੁਕਾਨ ਤੋਂ ਬੜੀ ਹੁਸ਼ਿਆਰੀ ਨਾਲ ਦੋ ਮਹਿੰਗੇ ਫੋਨ ਲੈ ਕੇ ਫਰਾਰ ਹੋ ਗਿਆ ਜਿਸ ਦੀ ਸੂਚਨਾ ਦੁਕਾਨ ਮਾਲਿਕ ਵੱਲੋਂ ਪੁਲਿਸ ਨੂੰ ਦੇ ਦਿੱਤੀ ਗਈ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਮੋਹਿਤ ਨੇ ਦੱਸਿਆ ਕਿ ਸਤਨਾਮਪੁਰਾ ਵਿਖੇ ਬਾਂਗਾ ਟੈਲੀਕਾਮ ਦੇ ਨਾਂ ਦੀ ਉਹਨਾਂ ਦੀ ਮੋਬਾਈਲ ਸ਼ਾਪ ਹੈ ਉਸਦੇ ਪਿਤਾ ਜੀ ਦੁਕਾਨ ਤੇ ਮੌਜੂਦ ਸਨ ਤਕਰੀਬ 12:30 ਵਜੇ ਕਾਰ ਵਿੱਚ ਇੱਕ ਵਿਅਕਤੀ ਆਉਂਦਾ ਹੈ ਅਤੇ ਆਈਫੋਨ ਖਰੀਦਣ ਦੀ ਗੱਲ ਕਰਦਾ ਹੈ ਉਸਦੇ ਪਿਤਾ ਜੀ ਵੱਲੋਂ ਦੋ ਮੋਬਾਈਲ ਫੋਨ ਉਸ ਨੂੰ ਦਿਖਾਏ ਜਾਂਦੇ ਹਨ ਜਿਨ੍ਹਾਂ ਦੀ ਕੀਮਤ 1,12,000 ਰੁਪਏ ਬੰਦੀ ਹੈ ਮੋਬਾਈਲ ਪਸੰਦ ਕਰਨ ਤੋਂ ਬਾਅਦ ਉਕਤ ਵਿਅਕਤੀ ਆਨਲਾਈਨ ਪੇਮੈਂਟ ਕਰਨ ਲਈ ਕਹਿੰਦਾ ਹੈ ਜਿਸ ਤੇ ਚਲਦਿਆਂ ਉਸ ਨੂੰ ਦੁਕਾਨ ਦਾ ਸਕੈਨਰ ਦਿੱਤਾ ਜਾਂਦਾ ਹੈ ਉਕਤ ਵਿਅਕਤੀ ਆਪਣੇ ਫੋਨ ਤੇ ਸਕੈਨਰ ਸਕੈਨ ਕਰਕੇ ਮੋਬਾਈਲ ਦੀ ਕੀਮਤ ਲਿਖ ਕੇ ਦਿਖਾ ਦਿੰਦਾ ਹੈ ਪਰ ਪੈਸੇ ਮਿਲਣ ਦਾ ਉਹਨਾਂ ਨੂੰ ਕੋਈ ਵੀ ਮੈਸੇਜ ਨਹੀਂ ਆਉਂਦਾ ਐਨੇ ਨੂੰ ਉਹ ਨੌਸਰਬਾਜ਼ ਕਾਰ 'ਚ ਬੈਠ ਕੇ ਫਰਾਰ ਹੋ ਜਾਂਦਾ ਹੈ ਦੁਕਾਨਦਾਰ ਨੇ ਅੱਗੇ ਕੀ ਦੱਸਿਆ ਆਓ ਸੁਣੋ ਇਹ ਮੇਰਾ ਨਾਮ ਮੋਹਤਵੰਦ ਹੈ। ਹਾਂਜੀ। ਮੇਰੀ ਸ਼ੌਕ ਬੰਦਾ ਟੈਲੀਕਾਮ ਸਤਨਾਪੁਰੇ ਨਿਰੂਲਾ ਹਸਪੀਟਲ ਦੇ ਸਾਹਮਣੇ ਆ। ਸਰ ਕੀ ਮਾਮਲਾ ਕੀ ਹੈ ਜਿਹੜਾ ਤੁਸੀਂ ਅੱਜ ਆਪਣੀ ਦੁਕਾਨ ਦੇ ਖੜੇ ਅੰਦਰ? ਮੇਰੇ ਕੋਲ ਨਾ 1:30 ਵਜੇ ਦੇ ਕਰੀਬ ਇੱਕ ਕਸਟਮਰ ਆਇਆ। ਮੈਂ ਆਪ ਤੋ ਅਵੇਲੇਬਲ ਨਹੀਂ ਸੀਗਾ ਦੁਕਾਨ ਤੇ ਮੇਰੇ ਡੈਡ ਸੀਗੇ ਅਵੇਲੇਬਲ। ਤੇ ਉਹ ਆਨੇ ਫੋਨ ਦੇਖੇ 2 14 Pro Max। ਉਹ ਕਹਿੰਦਾ ਮੈਂ ਦੋ ਫੋਨ ਲੈਣੇ ਆ। ਕਹਿੰਦਾ ਪੇਮੈਂਟ ਮੈਂ ਆਨਲਾਈਨ ਕਰ ਦਿੰਦਾ। ਤੇ ਉਹਨੇ ਫੋਨ ਪਸੰਦ ਕਰਕੇ ਸਕੈਨਰ ਜਿਹੜਾ ਡੈਡੀ ਨੇ ਉਹਨੂੰ ਸਕੈਨਰ ਦਿਖਾਇਆ ਕਿ ਇਸ ਸਕੈਨਰ 'ਚ ਪੈਸੇ ਪਾ ਦਿਓ। ਉਹਨੇ ਸ਼ਾਪ ਦਾ ਸਕੈਨਰ ਸਕੈਨ ਕਰਕੇ ਡੈਡੀ ਨੂੰ ਪੇਮੈਂਟ ਦਿਖਾਤੀ ਕਿ ਮੈਂ 1,12,000 ਤੁਹਾਡੇ ਅਕਾਊਂਟ 'ਚ ਪਾ ਲੰਕਾ। ਤੇ ਫਿਰ ਜਦੋਂ ਡੈਡੀ ਨੇ ਦੇਖਿਆ ਕਿ ਮੈਨੂੰ ਕੋਈ ਮੈਸੇਜ ਨਹੀਂ ਆਇਆ ਨਾ ਕੋਈ ਪੇਮੈਂਟ ਰਸੀਵ ਹੋਈ ਜਾਂ ਸਟੇਟਮੈਂਟ ਵੀ ਚੈੱਕ ਕਰਨ ਲੱਗੇ। ਇੰਨੀ ਦੇਰ ਨੂੰ ਜਦੋਂ ਉਹਨੂੰ ਪਤਾ ਲੱਗ ਗਿਆ ਕਿ ਉਹ ਸਕੈਮ ਉਹਦਾ ਫੜਿਆ ਜਾਣਾ ਤਾਂ ਉਹ ਬਾਹਰ ਭੱਜ ਗਿਆ। ਉਹਨੇ ਗੱਡੀ ਪਹਿਲਾਂ ਹੀ ਸਟਾਰਟ ਰੱਖੀ ਹੋਈ ਸੀ ਬਾਹਰ। ਪ੍ਰਿਪੇਅਰ ਹੋ ਕੇ ਆਇਆ ਸੀ। ਕਿੰਨੇ ਵਿਅਕਤੀ ਆਏ ਸੀ ਅੰਦਰ ਇੱਕ ਵਿਅਕਤੀ ਆਇਆ ਸੀਗਾ ਇੱਕ ਉਹਦੇ ਨਾਲ ਲੇਡੀ ਬੈਠੀ ਸੀਗੀ ਕਾਰ ਦੇ ਵਿੱਚੋਂ ਬਾਹਰ ਹੀ ਬੈਠੀ ਸੀਗੀ ਤੇ ਕੋਈ ਕੈਮਰੇ ਵਿੱਚ ਸੀਸੀਡੀ ਚ ਆਏ ਸੀ ਸੀਸੀਟੀਵੀ ਕੈਮਰੇ ਦੇ ਵਿੱਚੋਂ ਉਹਦੀ ਸ਼ਕਲ ਵੀ ਆਈ ਹੈ ਉਹ ਵੀ ਗੱਡੀ ਦਾ ਨੰਬਰ ਵੀ ਆਇਆਗਾ ਉਹਦਾ ਜਿਹੜੇ ਫੋਨ ਉਹ ਲੈ ਕੇ ਗਿਆ ਮੇਰੇ ਕੋਲ ਉਹਦਾ IMEI ਨੰਬਰ ਵੀ ਹੈਗਾ ਵਾ ਤੇ ਇੱਕ ਫੋਨ ਦੀ ਕੀਮਤ ਕਿੰਨੀ ਸੀ ਤਾਂ ਇੱਕ ਫੋਨ ਦੀ ਕੀਮਤ ਲਗਭਗ 55000 ਰੁਪਏ ਸੈਕੰਡ ਹੈਂਡ ਦਾ ਰੇਟ ਸੀਗਾ ਦੋ ਫੋਨ ਲੈ ਕੇ ਗਿਆ 1 ਲੱਖ 10-12000 ਰੁਪਏ ਦੇ ਫੋਨ ਸੀਗੇ ਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਸਰ ਪੁਲਿਸ ਨੂੰ ਆਪਾਂ ਕੰਪਲੇਂਟ ਦੇ ਆਏ ਆ ਪੁਲਿਸ ਨੇ ਸਾਰੀ ਸਾਡੀ ਸੁਣਵਾਈ ਕਰਕੇ ਨੋਟ ਕਰ ਲਿਆ ਆਪਣੇ ਕੋਲ ਤੇ ਉਹ ਕਹਿੰਦੇ ਸੀਗੇ ਕਿ ਆਪਾਂ ਪ੍ਰੋਸੈਸ ਚੋਰ ਹੈਗਾ ਅੱਗੇ ਕਰ ਲਵਾਂਗੇ ਥੋੜਾ ਸਮਾਂ ਜੀ ਮੌਕੇ ਤੇ ਪੁਲਿਸ ਹੱਲੇ ਫਿਲਹਾਲ ਆਈ ਨਹੀਂ ਆ ਤੇ ਅਸੀਂ ਉਹਨਾਂ ਨੂੰ ਕੰਪਲੇਂਟ ਦੇ ਆਏ ਆ ਜਿੱਦਾਂ ਸ਼ਹਿਰ ਦੇ ਵਿੱਚ ਇੰਦਾਂ ਦੀਆਂ ਆਵਾਜ਼ਾਂ ਪਿੰਡਾਂ ਦੇ ਵਿੱਚ ਹੁੰਦੀਆਂ ਵਾ ਕੀ ਮੱਕੀ ਪ੍ਰਸ਼ਾਸਨ ਕੋ ਆਪਾਂ ਮੰਗ ਰੱਖਦੇ ਆ ਪ੍ਰਸ਼ਾਸਨ ਨੂੰ ਪੈਸੇ ਹੀ ਮੰਗ ਕਰਦੇ ਆ ਕਿ ਤੁਸੀਂ ਥੋੜੀ ਆਪਣੀ ਪੈਟ੍ਰੋਲਿੰਗ ਸਹੀ ਕਰੋ ਜੇ ਤੁਹਾਨੂੰ ਲੱਗਦਾ ਕਿ ਮੰਨੋ ਕਿਤੇ ਨਾ ਕਿਤੇ ਕੋਈ ਵਾਰਦਾ ਪੁੰਦੀ ਪਈ ਹੈ ਉਹਨੂੰ ਪਹਿਲ ਦੇ ਆਧਾਰ ਤੇ ਫੜਿਆ ਜਾਵੇ ਜੇ ਹੁਣ ਬੰਦਾ ਹੱਥੋਂ ਹੀ ਨਿਕਲ ਗਿਆ ਵਾ ਹੁਣ ਪਤਾ ਨਹੀਂ ਗਾ ਅੱਗੇ ਉਹਨੇ ਫੜਕੂਣਾ ਕਿ ਨਹੀਂ ਹੋਣਾ ਇਹ ਗੱਲ ਬਾਤ ਈ ਆ ਅਸੀਂ ਆਪਣੇ ਵੱਲੋਂ ਪੂਰਾ ਉਹਨਾਂ ਨੂੰ ਦੇ ਆਏ ਹਾਂ ਸਰ ਸਰ ਕੋਈ ਕਾਰ ਦਾ ਨੰਬਰ ਵਗੈਰਾ ਕਾਰ ਦਾ ਨੰਬਰ ਮੇਰੇ ਕੋਲ ਆਇਆ ਵਾ ਉਹਨੂੰ ਮੈਂ ਆਪਣੇ ਬਿਹਾਰਫ ਤੇ ਚੈੱਕ ਕੀਤਾ ਸੀਗਾ ਉਹਨੇ ਜਾਲੀ ਨੰਬਰ ਪਲੇਟ ਲਗਾਈ ਹੋਈ ਸੀ ਜਿਹੜੀ ਗੱਡੀ ਆਨਲਾਈਨ ਵੀ ਕੁਝ ਨਹੀਂ ਬੂਲਦੀ ਕੋਈ ਸੀ ਤੇ ਲੋਕਲ ਨੰਬਰ ਲੱਗਦਾ ਕਿਉਂ ਨਹੀਂ ਪੀਬੀ 39 ਕੇ ਸੀ ਬਾਹਰਲਾ ਨੰਬਰ ਸੀਗਾ ਕਿਤੇ ਹੋਰ